ਇਹ ਭਾਈ ਮਨੀ ਸਿੰਘ ਤੋਂ ਲਿਖਾਈ ਗਈ ਤੇ ਭਾਈ ਮਨੀ ਸਿੰਘ ਨੇ ਲਿਖੀ। ਤੇ ਫਿਰ ਜਦੋਂ ਇਹ ਬੀੜ ਆਪ ਪਾਤਸ਼ਾਹ ਜੀ ਇੱਕ ਓੰਕਾਰ ਤੋਂ ਪਾਤਸ਼ਾਹ ਜੀ ਜਪਜੀ ਸਾਹਿਬ ਦਾ ਜਾਪ ਜਿਹੜਾ ਸੰਪੂਰਨ 14 ਜਿਹੜੇ ਆਪਾਂ ਦੇ 14 ਅੰਗ ਤੋਂ ਬਾਣੀ ਸ਼ੁਰੂ ਹੁੰਦੀ ਹੈ। 14 ਅੰਗ ਤੋਂ ਜਿਹੜੀ ਪਹਿਲੀ ਬਾਣੀ ਹੈ, ਉਹਨੂੰ ਰਾਗਾਂ ਤੋਂ ਭਿੰਨ ਕਿਹਾ ਜਾਂਦਾ ਹੈ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ 1430 ਅੰਗ ਨੇ। ਜਿਹੜੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਬੀੜ ਲਿਖਦੇ ਨੇ, ਉਹ ਬੀੜ 1430 ਅੰਗ ਹੈ। ਉਹਦੇ ਵਿੱਚ 31 ਰਾਗ ਨੇ। ਹੁਣ 31ਵਾਂ ਰਾਗ ਕਿਹੜਾ ਉਹਦੇ ਵਿੱਚ ਪਾਤਸ਼ਾਹ ਜੀ ਨੇ ਦਰਜ ਕੀਤਾ? ਉਹ ਸੀ ਜੈਜਾਵੰਤੀ। ਆਪਾਂ ਦੇਖਦੇ ਹਾਂ, ਇਹ ਕਈ ਵਾਰੀ ਸਵਾਲ ਵੀ ਆਉਂਦਾ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਸਭ ਤੋਂ ਛੋਟਾ ਛੋਟਾ ਰਾਗ ਕਿਹੜਾ? ਸਭ ਤੋਂ ਛੋਟਾ ਰਾਗ ਇੱਕੋ ਪਦੇ ਦਾ ਰਾਗ ਹੈ, ਉਹਨੂੰ ਕਿਹਾ ਜਾਂਦਾ ਜੈਜਾਵੰਤੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉਚਾਰਨ ਕੀਤਾ। ਤੇ ਉਸ ਵਕਤ ਫਿਰ ਪਾਤਸ਼ਾਹ ਜੀ ਨੇ ਇਹ ਬਾਣੀ ਜਿਹੜੀ ਸੀ ਫਿਰ 6 ਗੁਰੂਆਂ ਦੀ ਹੋ ਗਈ, 31 ਰਾਗਾਂ ਵਿੱਚ ਤੇ 1430 ਅੰਗ ਹੋ ਗਏ। ਇਹ ਜਿਹੜੀ ਬੀੜ ਸੀ, ਇਹਨੂੰ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਿੱਤੀ ਹੈ 1708 ਨੰਦੇੜ ਦੇ ਅੰਦਰ, ਜਿੱਥੇ ਤਖਤ ਅਬਚਲ ਨਗਰ ਹਜ਼ੂਰ ਸਾਹਿਬ ਬਣਿਆ ਹੋਇਆ ਹੈ। ਉੱਥੇ 1708 ਦੇ ਅੰਦਰ ਫਿਰ ਪਾਤਸ਼ਾਹ ਜੀ ਨੇ ਇਸ ਆਦਿ ਬੀੜ ਨੂੰ ਫਿਰ ਪਾਤਸ਼ਾਹ ਜੀ ਨੇ ਤਖਤ ਤੇ ਸੁਭਾਏਮਾਨ ਕਰਕੇ ਤੇ ਸਿੱਖਾਂ ਨੂੰ ਸਾਨੂੰ ਇਸ ਦੇ ਪਾਤਸ਼ਾਹ ਜੀ ਨੇ ਲੜ ਲਾਇਆ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਾਤਸ਼ਾਹ ਕੇ ਸਾਰੀ ਸਿੱਖ ਕੌਮ ਨੂੰ ਹੁਕਮ ਹੈ ਕਿ ਅੱਜ ਤੋਂ ਤੁਹਾਡਾ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਵੇਗਾ। ਹੁਣ ਅੱਜ ਆਪਾਂ ਦੇਖਦੇ ਕਿੰਨੇ ਡੰਮੀ ਡੰਮੀ ਪਖੰਡੀ ਜਿਹੜੇ ਬਣੇ ਬੈਠੇ ਆ। ਪਾਤਸ਼ਾਹ ਜੀ ਕਹਿੰਦੇ ਕੋਈ ਕੀ ਦੇਹਧਾਰੀ ਜਿਹੜਾ ਮਨੁੱਖ ਹੈ, ਗੁਰੂ ਨਹੀਂ ਹੋ ਸਕਦਾ। ਹਾਂ, ਉਹਦੇ ਵਿੱਚ ਗੁਰੂ ਵਾਲੇ ਜਿਹੜੇ ਲੱਛਣ ਨੇ, ਉਹ ਆ ਸਕਦੇ ਨੇ, ਉਹ ਸੰਤ ਬਣ ਸਕਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਸੰਤ ਵੀ ਉਹ ਹੈ ਜਿਹੜਾ ਫਿਰ ਪਾਤਸ਼ਾਹ ਜੀ ਕਹਿੰਦੇ ਕਿ ਉਹ ਕੋਟਕ ਮਿਲੈ ਅਸੰਤ, ਉਹ ਅਨੇਕਾਂ ਕਠਿਨਾਈਆਂ ਨੂੰ, ਅਨੇਕਾਂ ਮੁਸੀਬਤਾਂ ਨੂੰ, ਅਨੇਕਾਂ ਵਿਕਾਰਾਂ ਨੂੰ ਝੱਲਦੇ ਆ, ਆਪਣੇ ਹਿਰਦੇ ਅੰਦਰੋਂ ਵਿਕਾਰਾਂ ਨੂੰ ਮਾਰਦੇ ਆ, ਜਿਹਨੇ ਸ਼ਬਦ ਨੂੰ ਆਪਣੇ ਹਿਰਦੇ ਅੰਦਰ ਵਸਾ ਕੇ ਉਸ ਸ਼ਬਦ ਦੀ ਪੁਕਾਰ ਸੁਣੀ ਹੋਵੇਗੀ, ਉਹਨੂੰ ਪਾਤਸ਼ਾਹ ਜੀ ਨੇ ਕਿਹਾ ਸੰਤ, ਉਹਨੂੰ ਸੰਤ ਕਿਹਾ। ਕਿਉਂਕਿ ਪਾਤਸ਼ਾਹ ਜੀ ਕਹਿੰਦੇ ਕਿ ਅੱਜ ਸਾਡੇ ਹਿਰਦੇ ਅੰਦਰ ਪੰਜ ਵਿਕਾਰ ਜਿਹੜੇ ਨੇ ਧਾਸਨਾ ਮਾਰ ਕੇ ਬੈਠੇ ਨੇ, ਜਿਹੜੇ ਸਾਨੂੰ ਗੁਰੂ ਦੀ ਵਿਚਾਰ ਸੁਣਨ ਨਹੀਂ ਦੇ ਰਹੇ। ਕਿਉਂਕਿ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਜਿਹੜਾ ਨਿਰਮਲ ਪੰਥ ਚਲਾਇਆ ਸੀ ਨਾ, ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਮਾਰੇ।